ਕੇਜਰੀਵਾਲ ਦਾ ਮੈਨੀਫੈਸਟੋ ਕੀ ਕਿਹਾ ਸੀ, ਕੀ ਗਰੰਟੀ ਦਿੱਤੀ ਸੀ ਕੇਜਰੀਵਾਲ ਨੇ? ਇੱਕ ਵੀ ਚੀਜ਼ ਇਹਦੇ ਚ ਪੂਰੀ ਹੋਈ ਹੈ ਜਾਂ ਸ਼ੁਰੂਆਤ ਹੋਈ ਹੈ? ਹੈਰਾਨੀ ਦੇਖੋ, ਕਹਿੰਦਾ ਸੀ ਸਾਰੇ ਨੌਜਵਾਨਾਂ ਨੂੰ ਮੈਂ ਨੌਕਰੀ ਦੇ ਦੂੰ, ਸਾਰੇ ਨੌਜਵਾਨਾਂ ਨੂੰ। ਆਪਾਂ ਸ਼ਾਇਦ ਸੋਚ ਬੈਠੇ ਸੀ ਕਿ ਪਤਾ ਨਹੀਂ ਕੀ ਬਦਲਾਅ ਆਊਗਾ। ਕਿੱਥੇ ਗਈ ਨੌਕਰੀ? ਜਿਹੜੀ 20-25 ਹਜ਼ਾਰ ਸਰਕਾਰੀ ਨੌਕਰੀ ਮਿਲੀ ਹੈ, ਅੱਧੇ ਯੂਪੀ ਦੇ ਤੇ ਆਪਣੇ ਹਰਿਆਣੇ ਦੇ ਹੈ, ਰਾਜਸਥਾਨ ਦੇ ਬੱਚੇ ਹੈ। ਜਿਹੜਾ ਕਾਨੂੰਨ ਅਸੀਂ ਬਣਾਇਆ ਸੀ ਕਿ ਨੌਕਰੀ ਕੱਲੀ ਸਰਕਾਰੀ ਪੰਜਾਬ ਦੇ ਵਾਸੀ ਨੂੰ ਮਿਲੂਗੀ, ਇਹਨਾਂ ਨੇ ਉਹ ਕਾਨੂੰਨ ਬਦਲ ਕੇ ਕਿ ਹੁਣ ਸਾਰਿਆਂ ਵਾਸਤੇ ਖੋਲ ਦਿੱਤਾ ਹੈ। ਦੇਖੋ ਕਿੱਡਾ ਵੱਡਾ ਨੁਕਸਾਨ ਕੀਤਾ ਪੰਜਾਬ ਦੇ ਜਵਾਨੀ ਦਾ। ਵਾਅਦਾ ਕੀਤਾ ਕਿ ਅਸੀਂ ਹਰ ਔਰਤ ਨੂੰ 1000 ਰੁਪਇਆ ਦੇਵਾਂਗੇ, ਬੀਬੀਆਂ ਗੱਲਾਂ ਚ ਆ ਗਈਆਂ, ਕਿੱਧਰ ਗਿਆ 1000? 2500 ਪੈਨਸ਼ਨ ਕਰਾਂਗੇ, ਕਿੱਧਰ ਗਿਆ 2500? ਜ਼ਿਲ੍ਹੇ ਵਿੱਚ ਅਸੀਂ ਮੈਡੀਕਲ ਕਾਲਜ ਖੋਲਾਂਗੇ, ਇੱਕ ਵੀ ਨਹੀਂ। ਫਿਰ ਕਹਿੰਦੇ ਅਸੀਂ ਐਜੂਕੇਸ਼ਨ ਸਿਸਟਮ ਵਿੱਚ ਅਸੀਂ ਨਵੇਂ ਸਕੂਲ ਬਣਾਵਾਂਗੇ, ਕੀਤਾ ਕੀ? ਕੱਲਾ ਰੰਗ ਰੋਗਨ ਕੀਤਾ ਕੋਈ ਸਕੂਲਾਂ ਦੇ ਵਿੱਚ। ਇੱਕ ਸੜਕ ਦੱਸ ਦਿਓ, ਇੱਕ ਹਸਪਤਾਲ ਦੱਸ ਦਿਓ, ਇੱਕ ਸਕੂਲ ਦੱਸ ਦਿਓ, ਇੱਕ ਸੜਕ ਦੱਸ ਦਿਓ। 5 ਸਾਲ ਇਹਨਾਂ ਦੇ 4 ਸਾਲ ਪੂਰੇ ਹੋ ਗਏ। ਇਹ ਗਰੰਟੀਆਂ ਜਿਹੜੀਆਂ ਦਿੱਤੀਆਂ ਕੇਜਰੀਵਾਲ ਨੇ, ਇੱਕ ਗਰੰਟੀ ਤਰਫ ਝਾਕੇ ਵੀ ਨਹੀਂ। ਲੁੱਟਣ ਤੇ ਆਏ ਹੈ। ਜਿਵੇਂ ਅੰਗਰੇਜ਼ ਆਏ ਸੀ, ਮੁਗਲ ਆਏ ਸੀ, ਸਾਰਾ ਦੇਸ਼ ਦਾ ਖਜ਼ਾਨਾ ਲੁੱਟ ਕੇ ਲੈ ਗਏ, ਉਸੇ ਹੀ ਤਰੀਕੇ ਨਾਲ ਹੁਣ ਆ ਗਏ ਹੈ। ਇਹਨਾਂ ਦਾ ਨਿਸ਼ਾਨਾ ਕੋਈ ਪੰਜਾਬ ਨਹੀਂ ਕਿ ਤੁਹਾਡਾ ਦੁੱਖ ਦਰਦ ਦੂਰ ਕਰਨਾ ਨਹੀਂ, ਇਹਨਾਂ ਦਾ ਨਿਸ਼ਾਨਾ ਹੈ ਕਿ ਇੱਥੋਂ ਪੈਸਾ ਇਕੱਠਾ ਕਰਕੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਦੂਜੇ ਸੂਬਿਆਂ 'ਚ ਕਰਨ ਤੇ ਉੱਥੇ ਇਲੈਕਸ਼ਨ ਲੜਨ। ਤੁਸੀਂ ਦੇਖ ਲਓ ਕਿੱਡੇ ਵੱਡੇ ਘਪਲੇ ਆ। ਤੁਹਾਨੂੰ ਕਹਿੰਦੇ ਆ ਤੁਹਾਡੀਆਂ ਸੜਕਾਂ ਟੁੱਟੀਆਂ ਪਈਆਂ, ਆਟਾ ਦਾਲ ਨਹੀਂ ਮਿਲ ਰਿਹਾ, ਸ਼ਗਨ ਨਹੀਂ ਮਿਲ ਰਿਹਾ, ਡੀਏ ਨਹੀਂ ਮਿਲ ਰਿਹਾ, ਕੁਝ ਵੀ ਨਹੀਂ ਮਿਲ ਰਿਹਾ। ਕਹਿੰਦੇ ਖਜ਼ਾਨੇ ਘੱਟ ਹੈ ਜਾਂ ਖਾਲੀ ਹੈ। ਤੇ ਫਿਰ ਤੁਹਾਨੂੰ ਪਤਾ ਹੈ ਆ ਜਿਹੜੇ ਇਸ਼ਤਿਹਾਰ ਲਾਏ ਆ, ਆ ਜਿਹੜੇ ਹਿੰਦੁਸਤਾਨ 'ਚ ਕਿਸੇ ਵੀ ਸੂਬੇ ਚਲੇ ਜਾਓ, ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਫੋਟੋ ਲੱਗੀ ਹੋਊਗੀ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ, ਪੰਜਾਬ ਪੈਸਾ ਤੁਹਾਡਾ ਹੈ। ਤਾਮਿਲਨਾਡੂ ਚਲੇ ਜਾਓ, ਨਾਗਾਲੈਂਡ ਚਲੇ ਜਾਓ, ਝੂਠੀਆਂ ਗੱਲਾਂ ਕਹਿਣਗੇ, 1000 ਰੁਪਇਆ ਦੇਤਾ, ਆਹ ਦੇਤਾ, ਆਹ ਦਿੱਤਾ, ਉਹਨਾਂ ਨੂੰ ਗੁੰਮਰਾਹ ਕਰਨ ਵਾਸਤੇ। ਤੇ ਖਰਚਾ ਕਿੰਨਾ ਤੁਹਾਨੂੰ ਪਤਾ ਹੈ?
4 ਸਾਲ ਹੋ ਗਏ, ਤਕਰੀਬਨ 4,500 ਕਰੋੜ ਰੁਪਇਆ ਐਡਾਂ ਤੇ ਹਿੰਦੁਸਤਾਨ ਚ ਲਾਏ, 4,500 ਕਰੋੜ। ਆਪਣੀ ਸਰਕਾਰ ਹੁੰਦੀ ਸੀ, ਸਾਡਾ ਪੂਰਾ ਬਜਟ ਸਾਲ ਦਾ 30 ਕਰੋੜ ਹੁੰਦਾ ਸੀ, ਬਾਕੀ ਪੈਸਾ ਅਸੀਂ ਤੁਹਾਡੀ ਸੇਵਾ ਵਾਸਤੇ ਲਾਉਂਦੇ ਸੀ। 4,500 ਕਰੋੜ। ਅੱਛਾ, ਲੁੱਟਣ ਦਾ ਤਰੀਕਾ ਹੀ ਵਧੀਆ ਕੀਤਾ, ਜਿੰਨਾ 4,500 ਕਰੋੜ ਕੀਤਾ, 30 ਤੋਂ 40% ਵਾਪਸ ਲੈਂਦੇ ਆ। ਹੁਣ ਚੈਨਲਾਂ ਨੂੰ, ਕਈ ਚੈਨਲ ਤਾਂ ਇਹੋ ਜਿਹੇ ਬਣ ਗਏ ਜਿਹੜਾ ਸਪੋਕਸਮੈਨ ਹੀ ਬਣ ਗਏ, ਜੇ 24 ਘੰਟੇ ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਹੈ ਉਵੇਂ ਹੀ ਝੂਠ ਬੋਲੀ ਜਾਣਗੇ, ਬੋਲੀ ਜਾਣਗੇ। ਹੁਣ ਜਿਵੇਂ ਆ ਨਿਊਜ਼ 18 ਹੈ, ਤਕਰੀਬਨ 40 ਤੋਂ 50 ਕਰੋੜ ਰੁਪਇਆ ਉਹਨਾਂ ਨੂੰ ਸਾਲ ਦਾ ਦਿੰਦੇ ਆ। ਜੇ ਇੱਕ ਵੀ ਰਿਪੋਰਟ ਮੇਰੇ ਹੱਕ 'ਚ ਲਿਖਣ ਜਾਂ ਕੁਝ ਦਿਖਾਉਣ, ਹੁਣ ਵੀ ਤੁਸੀਂ ਦੇਖੋਗੇ ਆ ਲਾਈਵ ਕੱਲਾ ਪੀਟੀਸੀ ਤੇ ਚੱਲਦਾ ਹੋਣਾ, ਹੋਰ ਸਾਰਿਆਂ ਨੂੰ ਕਹਿਤਾ ਬੰਦ ਕਰੋ, ਸੁਖਬੀਰ ਦਾ ਭਾਸ਼ਣ ਨਹੀਂ ਅਸੀਂ ਸੁਣਨਾ। ਜੇ ਗਲਤੀ ਨਾਲ ਦਿਖਾ ਦੇ, ਨਾਲ ਦੇ ਨਾਲ ਉਹਨਾਂ ਦਾ ਪੈਸਾ ਕੱਟ ਦਿੰਦੇ ਆ, ਡਰਾ ਕੇ ਰੱਖੇ ਆ।